ਦੋਸਤੋ, ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਇੱਕ ਅਜਿਹੇ ਮੰਦਰ ਦੇ ਬਾਰੇ ਜਿੱਥੇ ਦੰਦਾਂ ਦੀ ਵੀ ਪੂਜਾ ਕੀਤੀ ਜਾਂਦੀ ਹੈ? ਆਓ ਜਾਣਦੇ ਹਾਂ ਇਸ ਮੰਦਰ ਦਾ ਕੀ ਹੈ ਰਾਜ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਦੁਨੀਆ 'ਚ ਕਈ ਅਜਿਹੇ ਮੰਦਰ ਹਨ ਜਿੱਥੋਂ ਦੀਆਂ ਕਹਾਣੀਆਂ ਤੇ ਰਹੱਸ ਲੋਕਾਂ ਨੂੰ ਹੈਰਾਨ ਕਰ ਦਿੰਦੇ ਹਨ। ਨਾਲ ਹੀ ਇੱਥੇ ਕੁਝ ਮੰਦਰ ਹਨ ਜੋ ਬਹੁਤ ਹੀ ਵਿਲੱਖਣ ਹਨ। ਉਹਨਾਂ ਵਿੱਚ ਇੱਕ ਮੰਦਰ ਹੈ ਦੰਦਾਂ ਦਾ ਮੰਦਰ। ਲੋਕ ਇਸ ਮੰਦਰ ਵਿੱਚ ਸਾਲਾਂ ਤੋਂ ਪੂਜਾ ਕਰਦੇ ਆ ਰਹੇ ਹਨ। ਇਸ ਮੰਦਰ ਦੀ ਵਿਲੱਖਣਤਾ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਦੰਦਾਂ ਦਾ ਮੰਦਰ ਅਸਲ ਵਿੱਚ ਭਾਰਤ ਵਿੱਚ ਨਹੀਂ ਬਲਕਿ ਸ਼੍ਰੀਲੰਕਾ ਵਿੱਚ ਸਥਿਤ ਹੈ। ਇਸ ਮੰਦਰ ਵਿੱਚ ਭਗਵਾਨ ਗੌਤਮ ਬੁੱਧ ਦੇ ਦੰਦ ਹਨ, ਇਸ ਲਈ ਇਸ ਮੰਦਰ ਨੂੰ ਦੰਦਾਂ ਦਾ ਮੰਦਰ ਕਿਹਾ ਜਾਂਦਾ ਹੈ। ਇਸ ਮੰਦਰ 'ਚ ਰੱਖੇ ਦੰਦਾਂ ਨੂੰ ਲੈ ਕੇ ਅਜਿਹੀ ਮਾਨਤਾ ਹੈ ਕਿ ਅੱਜ ਵੀ ਇਹ ਹੌਲੀ-ਹੌਲੀ ਵੱਧਦਾ ਜਾ ਰਿਹਾ ਹੈ। ਮੰਨਿਆ ਜਾਂਦਾ ਹੈ ਕਿ ਗੌਤਮ ਬੁੱਧ ਦੀ ਮੌਤ ਹੋਈ ਸੀ ਤਾਂ ਉਹਨਾਂ ਦਾ ਅੰਤਿਮ ਸੰਸਕਾਰ ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਵਿੱਚ ਕੀਤਾ ਗਿਆ ਸੀ, ਪਰ ਉਹਨਾਂ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਉਹਨਾਂ ਦੇ ਇੱਕ ਅਨੁਯਾਈ ਨੇ ਉਹਨਾਂ ਦੇ ਮੂੰਹ ਵਿੱਚੋਂ ਦੰਦ ਕੱਢ ਲਿਆ ਸੀ, ਜਿਸ ਤੋਂ ਬਾਅਦ ਉਸ ਚੇਲੇ ਨੇ ਗੌਤਮ ਬੁੱਧ ਦਾ ਦੰਦ ਰਾਜਾ ਬ੍ਰਹਮਦੱਤ ਨੂੰ ਸੌਂਪ ਦਿੱਤਾ। ਕਈ ਸਾਲਾਂ ਤੱਕ ਰਾਜਾ ਬ੍ਰਹਮਦੱਤ ਨੇ ਗੌਤਮ ਬੁੱਧ ਦੇ ਉਹਨਾਂ ਦੀ ਦੰਦਾਂ ਦੀ ਪੂਜਾ ਕੀਤੀ ਅਤੇ ਉਹਨਾਂ ਨੂੰ ਆਪਣੇ ਮਹਿਲ ਵਿੱਚ ਸਥਾਪਿਤ ਕੀਤਾ। ਤੁਹਾਨੂੰ ਦੱਸ ਦਈਏ ਕਿ ਕਿਹਾ ਜਾਂਦਾ ਹੈ ਗੌਤਮ ਬੁੱਧ ਦੇ ਦੰਦ ਪ੍ਰਾਪਤ ਕਰਨ ਲਈ ਕਈ ਰਾਜਿਆਂ ਨੇ ਜੰਗਾਂ ਵੀ ਲੜੀਆਂ ਸਨ, ਜੋ ਕਿ ਚਮਤਕਾਰੀ ਮੰਨੇ ਜਾਂਦੇ ਸਨ। ਪਰ ਇਹਨਾਂ ਦੰਦਾਂ ਨੂੰ ਸੁਰੱਖਿਅਤ ਰੱਖਣ ਲਈ ਗੌਤਮ ਬੁੱਧ ਦੇ ਇੱਕ ਪੈਰੋਕਾਰ ਨੇ ਉਹਨਾਂ ਨੂੰ ਸ਼੍ਰੀਲੰਕਾ ਭੇਜਿਆ ਸੀ। ਉਸ ਤੋਂ ਬਾਅਦ ਸ਼੍ਰੀਲੰਕਾ ਦੇ ਰਾਜੇ ਨੇ ਇਹਨਾਂ ਦੰਦਾਂ ਲਈ ਇੱਕ ਵਿਸ਼ਾਲ ਮੰਦਰ ਬਣਾਇਆ ਅਤੇ ਉਸ ਮੰਦਰ ਵਿੱਚ ਇਹ ਦੰਦ ਸਥਾਪਿਤ ਕੀਤੇ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਮੰਦਰ ਵਿੱਚ ਗੌਤਮ ਬੁੱਧ ਦੇ ਦੰਦਾਂ ਦੀ ਪੂਜਾ ਕੀਤੀ ਜਾਂਦੀ ਹੈ। ਗੌਤਮ ਬੁੱਧ ਦੇ ਇਹ ਦੰਦ ਇੱਕ ਛੋਟੇ ਜਿਹੇ ਬਕਸੇ ਵਿੱਚ ਰੱਖੇ ਹੋਏ ਹਨ, ਜਿਨ੍ਹਾਂ ਨੂੰ ਕਿਸੇ ਨੂੰ ਛੂਹਣ ਦੀ ਇਜਾਜ਼ਤ ਨਹੀਂ ਹੈ। ਕਿਹਾ ਜਾਂਦਾ ਕਿ ਇਹਨਾਂ ਦੰਦਾਂ ਨੂੰ ਦੇਖਣ ਨਾਲ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਹਨ।